ਪੰਜਾਬ ਬਣਿਆ ਆਨਲਾਈਨ ਰਜਿਸਟਰੀਆਂ ਵਾਲਾ ਪਹਿਲਾ ਦੇਸ਼ ਦਾ ਸੂਬਾ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਕਮਲਜੀਤ ਸਿੰਘ ਸੰਘਾ ਨੇ ਅੰਮ੍ਰਿਤਸਰ ਦਾ ਰਿਕਾਰਡ ਆਨਲਾਈਨ ਚੜਾਉਣ ਦੀ ਪ੍ਰਕਿਰਿਆ ਮੁਕੰਮਲ ਕੀਤੀ ਹੈ। ਇਸ ਦੇ ਨਾਲ ਹੀ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਬਣਿਆ ਹੈ ਜਿੱਥੇ ਮਾਲ ਮਹਿਕਮੇ ਦਾ ਸਾਰਾ ਰਿਕਾਰਡ ਆਨਲਾਈਨ ਹੋਇਆ ਹੈ ਅਤੇ ਮਾਲ ਮਹਿਕਮੇ ਨਾਲ ਸੰਬੰਧਿਤ ਲੋਕਾਂ ਦੀਆਂ ਰਜਿਸਟਰੀਆਂ ਦਾ ਕੰਮ ਵੀ ਆਨਲਾਈਨ ਹੋਇਆ ਕਰੇਗਾ। ਇਸ ਮੌਕੇ ਤੇ ਡੀਸੀ ਅੰਮ੍ਰਿਤਸਰ ਕਮਲਦੀਪ ਸਿੰਘ ਸੰਘਾ, ਤਹਿਸੀਲਦਾਰ ਮਨਿੰਦਰ ਸਿੰਘ ਸਿੱਧੂ ਨੇ ਕਿਹਾ।
ਦੇ ਵਿੱਚ ਜਿਹੜੇ ਸਾਰੇ ਡਾਕੂਮੈਂਟਸ ਰਜਿਸਟਰ ਕਰਨ ਦਾ ਜਿਹੜਾ NGDRS ਦਾ ਜਿਹੜਾ ਸਿਸਟਮ ਹੈ, ਉਹ ਸ਼ੁਰੂ ਕੀਤਾ ਗਿਆ ਸੀ। NGDRS ਦਾ ਜਿਹੜਾ ਸਿਸਟਮ ਤਿਆਰ ਕੀਤਾ ਨੈਸ਼ਨਲ ਇਨਫੋਰਮੇਸ਼ਨ ਸੈਂਟਰ ਤੋਂ, NIC India ਵੱਲੋਂ, ਔਰ ਅੱਜ ਪੰਜਾਬ ਦੇ ਸਾਰੇ ਜ਼ਿਲ੍ਹੇ ਇਸ ਆਨਲਾਈਨ ਜਿਹੜੀ ਰਜਿਸਟ੍ਰੇਸ਼ਨ ਵਾਲੇ ਕੰਮ ਤੇ ਉਹ ਆ ਗਏ ਆ। ਜਿਹੜੇ ਵੱਡੇ ਜ਼ਿਲ੍ਹੇ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਇਹ ਲਾਸਟ ਵਿੱਚ ਰੱਖੇ ਸੀ। ਅੱਜ ਅੰਮ੍ਰਿਤਸਰ ਫਾਈਨਲ ਡਿਸਟ੍ਰਿਕਟ ਸੀਗਾ ਜਿਹਦੇ 'ਚ NGDRS ਦਾ ਜਿਹੜਾ ਡਾਕੂਮੈਂਟ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ, ਜਿਹਦੇ ਰਾਹੀਂ ਹੁਣ ਸੇਲ ਡੀਡਸ ਜਾਂ ਕੋਈ ਵਿਲ ਜਾਂ ਹੋਰ ਜਿਹੜਾ ਵੀ ਡਾਕੂਮੈਂਟ ਰਜਿਸਟਰ ਕਰਾਉਣਾ ਵਸੀਕੇ ਨੇ, ਉਹ ਆਨਲਾਈਨ ਹੋਊਗਾ। ਔਰ ਇੱਕ ਬਹੁਤ ਮਹੱਤਵਪੂਰਨ ਇਹ ਅਚੀਵਮੈਂਟ ਹੈ ਕਿਉਂਕਿ ਇੰਡੀਆ ਦੀ ਪਹਿਲੀ ਸਟੇਟ ਬਣੀ ਹੈ ਪੰਜਾਬ ਜਿਹਦੇ ਵਿੱਚ NIC ਦਾ ਜਿਹੜਾ NGDRS system ਸਾਰੀ ਸਟੇਟ ਦੇ ਵਿੱਚ ਲਾਗੂ ਹੋ ਗਿਆ। ਅੱਜ CM ਸਾਹਿਬ ਨੇ ਥੋੜ੍ਹੀ ਦੇਰ ਪਹਿਲਾਂ ਹੀ ਵੀਡੀਓ ਕਾਨਫਰੰਸ ਦੇ ਵਿੱਚ, ਜਿਹਦੇ 'ਚ NIC daily ਵੀ ਸ਼ਾਮਲ ਸੀ, ਪੁਣੇ ਤੋਂ ਵੀ ਸ਼ਾਮਲ ਸੀ ਔਰ ਸਾਰੇ ਪੰਜਾਬ ਦੇ ਜਿਹੜੇ ਡਿਪਟੀ ਕਮਿਸ਼ਨਰ ਉਹ ਵੀ ਉਸ ਵੀਡੀਓ ਕਾਨਫਰੰਸ ਦੇ ਨਾਲ ਕਨੈਕਟਡ ਸੀ। ਔਰ ਇਹਦੇ ਨਾਲ ਹੀ ਕੈਬਨਿਟ ਦੀ ਮੀਟਿੰਗ ਸੀ ਜਿਹਦੇ 'ਚ ਪ੍ਰੈਜ਼ਾਈਡ ਕਰਨ ਤੋਂ ਪਹਿਲਾਂ CM ਸਾਹਿਬ ਵੱਲੋਂ ਇੱਕ ਬਟਨ ਪ੍ਰੈਸ ਕਰਕੇ ਜਿਹੜਾ ਇਹ NGDRS ਦਾ ਅੰਮ੍ਰਿਤਸਰ ਵਿੱਚ ਜਿਹੜਾ ਸਿਸਟਮ ਸ਼ੁਰੂ ਕੀਤਾ ਗਿਆ। ਔਰ ਉਹਦੇ ਤਹਿਤ ਜਿਵੇਂ ਤੁਸੀਂ ਦੇਖਿਆ, ਉਹਨਾਂ ਤੋਂ ਗੋ ਅਹੈਡ ਲੈ ਕੇ ਆ ਕੇ ਅਸੀਂ ਇਹ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਕਰ ਦਿੱਤਾ ਔਰ ਇਹ ਇਸ ਵੇਲੇ ਬੜਾ ਸਹੀ ਸਕਸੈਸਫੁਲ ਢੰਗ ਦੇ ਨਾਲ ਸ਼ੁਰੂ ਹੋ ਗਿਆ।
ਡੀ ਸਾਹਿਬ, ਅੱਜ ਇਹ ਜਿਹੜਾ ਕੰਮ ਕੀਤਾ ਗਿਆ ਹੈ, ਇੱਕ ਤੇ ਟਰਾਂਸਪੇਰੈਂਸੀ ਹੈਗੀ ਆ, ਦੂਸਰੀ ਹੈਗੀ ਵੀ ਕੰਮ ਛੇਤੀ ਹੋ ਜਾਏਗਾ, ਲੇਕਿਨ ਅੱਜ ਲੱਗਾ ਕਿ ਪਹਿਲੀ ਰਜਿਸਟਰੀ ਤੇ ਹੀ ਅੱਧਾ ਘੰਟਾ ਦੇ ਕਰੀਬ ਵਕਤ ਜਿਹੜਾ ਲੱਗ ਗਿਆ।
ਪਹਿਲੀ ਗੱਲ ਤਾਂ ਅੱਧਾ ਘੰਟਾ ਨਹੀਂ ਲੱਗਿਆ। ਦੂਜਾ ਤੁਸੀਂ ਦੇਖਿਆ ਜਿਸ ਵੇਲੇ ਕਮਰੇ ਦੇ ਵਿੱਚ ਇੰਨੇ ਬੰਦੇ ਵੜੇ ਸੀ ਤਾਂ ਉਹਦੀ ਤਾਰ ਕਿਸੇ ਦੇ ਪੈਰ ਦੇ ਨਾਲ ਲੱਥੀ ਹੈ, ਉਹਦੇ ਕਰਕੇ ਉਹਨੂੰ ਟਾਈਮ ਲੱਗਿਆ।
ਡੀ ਸਾਹਿਬ, ਸਾਹਮਣੇ ਵੇਖ।
ਬਿਲਕੁਲ ਟਾਈਮ ਨਹੀਂ ਲੱਗਦਾ, ਸਾਰੇ ਪੰਜਾਬ ਦੇ ਵਿੱਚ ਇਹ ਚੱਲ ਰਿਹਾ। ਇਹਦੇ 'ਚ ਜਿਹੜਾ ਜਿੰਨਾ ਸਲੋਟ ਦਿੱਤਾ ਗਿਆ ਉਹਦੇ ਵਿੱਚ ਇਹ ਰਜਿਸਟ੍ਰੇਸ਼ਨ ਹੋਊਗੀ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਫਿੰਗਰ ਸਕੈਨਿੰਗ ਹੁੰਦੀ ਹੈ ਫਿੰਗਰਪ੍ਰਿੰਟ ਦੀ, ਕੋਈ ਹੋਰ ਬੰਦਾ ਕੋਈ ਜਾਅਲੀ ਡਾਕੂਮੈਂਟ ਨਹੀਂ ਤਿਆਰ ਕਰ ਸਕਦਾ। ਬਿਲਕੁਲ ਸਹੀ ਡਾਕੂਮੈਂਟਸ ਤਿਆਰ ਹੋਣਗੇ ਔਰ ਇਹਦਾ ਰਿਕਾਰਡ ਪਰਮਾਨੈਂਟਲੀ ਤਾਂ ਉਮਰ ਸਿਸਟਮ ਦੇ ਵਿੱਚ ਰਹੂਗਾ, ਜਦੋਂ ਮਰਜ਼ੀ ਰਿਟਰੀਵ ਕੀਤਾ ਜਾ ਸਕਦਾ। ਇਹ ਆਉਣ ਵਾਲੇ ਸਮੇਂ ਵਿੱਚ ਇਹਦੇ ਵਿੱਚੋਂ ਨਕਲਾਂ ਕੱਢਣ ਦਾ, ਇਹਦਾ ਜੋ ਰਿਟਰੀਵਲ ਦਾ ਜਾਂ ਜਿਹੜੀ ਪਹਿਲੀ ਰਜਿਸਟਰਡ ਡਾਕੂਮੈਂਟ ਹੈ ਉਹਦੇ ਵਾਸਤੇ ਵੀ ਲਿੰਕ ਬਣ ਜਾਊਗਾ ਕਿ ਨਵੀਂ ਰਜਿਸਟਰੀ ਜਿਹੜੀ ਹੈ ਉਹਦੇ ਵਿੱਚ ਰਿਫਲੈਕਟ ਹੋ ਜਾਊਗੀ। ਸੋ ਇਸ ਕਰਕੇ ਇਹ ਬਹੁਤ ਵੱਡੀ ਇੰਪਰੂਵਮੈਂਟ ਹੈ, ਬੜਾ ਵਧੀਆ। ਔਰ ਮੈਂ ਦੇਖਿਆ ਵਿਦਆਊਟ ਐਨੀ ਹਿੱਚ ਹੋਇਆ।
ਅੰਮ੍ਰਿਤਸਰ 'ਚ ਪਹਿਲਾਂ ਆਇਆ।
ਅੰਮ੍ਰਿਤਸਰ ਦਾ ਇਹ ਅੱਜ ਰਜਿਸਟ੍ਰੇਸ਼ਨ ਦਾ ਡਾਕੂਮੈਂਟ ਸ਼ੁਰੂ ਕੀਤੇ ਗਏ।
ਡੀ ਸਾਹਿਬ, ਕਿੰਨੇ ਟਾਈਮ 'ਚ ਇੱਕ ਡਾਕੂਮੈਂਟ ਜਿਹੜਾ ਰਜਿਸਟਰਡ ਹੋਏਗਾ?
ਤਕਰੀਬਨ ਮੇਰਾ ਖਿਆਲ 10 ਕੁ ਮਿੰਟ ਦੇ ਵਿੱਚ ਹੋ ਜਾਣਾ।
10 ਮਿੰਟ 'ਚ। ਔਰ ਇਹ ਰੋਜ਼ਾਨਾ ਕਿੰਨੇ ਹੋ ਸਕਣਗੇ, ਮੈਕਸਿਮਮ ਕਿੰਨੇ ਹੈ?
ਸਟਾਰਟ ਵਿੱਚ 40 ਕਰਨੇ ਆ, ਫਿਰ ਜਿੱਦਾਂ ਇਹਦੀ ਸਪੀਡ ਹੋਰ ਇਨਕਰੀਜ਼ ਹੋ ਜਾਊਗੀ, ਹੋਰ ਹੋ ਜੂ, ਲੋਕਾਂ ਨੂੰ ਪ੍ਰੈਕਟਿਸ ਵੀ ਹੋ ਜਾਊਗੀ ਸਾਰਿਆਂ ਨੂੰ।
ਅੱਛਾ ਜੀ।
ਆਪਣੇ ਇੰਡੀਆ ਦਾ ਪਹਿਲਾ ਸੂਬਾ ਆਪਣਾ ਪੰਜਾਬ, ਜਿੱਥੇ ਆਨਲਾਈਨ ਸਿਸਟਮ ਇਹ ਲਾਗੂ ਹੋਇਆ। ਫਸਟ ਆਪਾਂ ਨੂੰ ਪਹਿਲਾ ਨੰਬਰ ਆਪਾਂ ਨੂੰ ਮਿਲ ਰਿਹਾ ਪੰਜਾਬ ਨੂੰ, ਅਤੇ ਬਹੁਤ ਵਧੀਆ ਸਿਸਟਮ ਹੈ। ਇਹਦੇ ਨਾਲ ਕੋਈ ਮਤਲਬ ਜਿਹੜੀ ਡੁਪਲੀਕੇਸੀ ਹੈ ਜਾਂ ਕਿਸੇ ਦਾ ਟੈਂਪਰਿੰਗ ਹੋ ਜਾਂਦੀ ਹੈ, ਇਹ ਬਿਲਕੁਲ ਮਤਲਬ ਨਾਮੁਮਕਿਨ ਹੀ ਹੈ। ਅਤੇ ਬਹੁਤ ਵਧੀਆ, ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋਊਗੀ। ਜਿਹੜਾ ਟਾਈਮ ਤੁਹਾਨੂੰ ਮਿਲੂਗਾ, ਉਸ ਟਾਈਮ ਤੁਸੀਂ ਆਉਣਾ, ਵਿਦਇਨ 5 ਮਿੰਟਸ ਤੁਹਾਨੂੰ ਅਸੀਂ ਫਰੀ ਕਰ ਦਾਂਗੇ ਜੀ। ਅਤੇ ਹਾਂ, ਹਾਂਜੀ ਹਾਂਜੀ, ਨਹੀਂ, ਉਹ ਜਦੋਂ ਆਪਾਂ ਸ਼ੁਰੂਆਤ ਕਰਦੇ ਹਾਂ, ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਆਪਾਂ ਨੂੰ ਨਵੀਂ ਚੀਜ਼ ਹੈ ਨਾ ਜੀ।
ਮਗਰ ਅੱਜ ਵਨ 'ਚ ਹੋਈ ਜਿਹੜੀ ਇੱਕ ਦੀ ਰਜਿਸਟਰੀ ਹੋਈਆਂ, ਉਹ ਘੱਟੋ ਘੱਟ ਅੱਧਾ ਪੌਣਾ ਘੰਟਾ ਲੱਗਾ ਇੱਕ ਨੂੰ।
ਬਾਕੀ ਆਪਣਾ ਖਰੜ ਵਗੈਰਾ ਅਸੀਂ ਪੁੱਛਿਆ, 128 ਰਜਿਸਟਰੀਆਂ ਹੋਈਆਂ ਅੱਜ, ਬਿਲਕੁਲ ਕੋਈ ਪ੍ਰੋਬਲਮ ਨਹੀਂ। ਅਪਾਇੰਟਮੈਂਟ ਜਿਹੜੀ ਤੁਹਾਨੂੰ ਮਿਲੂਗੀ, ਉਸ ਟਾਈਮ ਤੁਸੀਂ ਆਓ ਅਤੇ ਵਿਦਇਨ 15 ਮਿੰਟਸ ਲੱਗਦੇ ਇਹਦੇ।
ਔਰ daily ਕਿੰਨੀਆਂ ਰਜਿਸਟਰੀਆਂ ਹੋਣਗੀਆਂ,
ਰਜਿਸਟਰੀਆਂ ਮਤਲਬ ਪਹਿਲੇ ਐਸਟੀਮੇਟ ਅਸੀਂ ਪਹਿਲਾਂ ਤਾਂ 30 ਰਜਿਸਟਰੀਜ਼ ਦਾ ਲਾਇਆ, ਹੌਲੀ ਹੌਲੀ ਸਾਡੇ ਇਹ ਫੈਮਲੀਅਰ ਹੋ ਜਾਣਗੇ, ਫਿਰ ਇਹਨੂੰ ਅਸੀਂ 150 ਤੱਕ ਲੈ ਜਾਵਾਂਗੇ।
ਮਤਲਬ ਕਿੰਨੇ ਨੰਬਰਿੰਗ, ਮੈਕਸਿਮਮ ਕਿੰਨਾ ਹੋਏਗਾ ਜੀ? ਇਨਕਰੀਜ਼
ਸਰ, ਅੱਜ ਦਾ ਲੋਕੀ ਕਹਿੰਦੇ ਵੀ ਬਾਹਰੋਂ ਆਪਾਂ ਬਾਈਟਾਂ ਕੀਤੀਆਂ, ਉਹ ਕਹਿੰਦੇ ਵੀ ਨਹੀਂ, ਸਾਨੂੰ ਲਾਰੇ ਲਾਉਂਦੇ ਆ ਤੇ ਮਤਲਬ ਕਿ ਕਰਦੇ ਨਹੀਂ ਪਏ, ਤੇ 2-2 ਘੰਟੇ ਹੋ ਗਏ, 3-3 ਘੰਟੇ ਹੋ ਗਏ, ਕੋਈ ਕਹਿੰਦਾ 4-4 ਦਿਨ ਹੋ ਗਏ ਆ ਕਹਿੰਦੇ ਇੱਥੇ।
ਨਹੀਂ, ਇਹ ਸਾਨੂੰ ਐਕਚੁਅਲੀ ਸਾਨੂੰ ਆਪ ਨਹੀਂ ਸਮਝ ਸੀ ਇਸ ਸਿਸਟਮ ਦੀ, ਪਰ ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਬਿਲਕੁਲ ਠੀਕ ਸਿਸਟਮ।
ਇਹਦੇ ਵਿੱਚ।
ਇਸ ਮੌਕੇ ਤੇ ਰਜਿਸਟਰੀ ਕਰਵਾਉਣ ਆਏ ਵਿਅਕਤੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਭਾਈ ਜੀ, ਸਾਨੂੰ ਤਾਂ ਸਵੇਰੇ 10 ਵਜੇ ਦਾ ਸੱਦਿਆ, ਜਦੋਂ 5 ਵਜੇ ਕਹਿ ਦਿੱਤਾ ਜੀ, ਪਰਸੋਂ ਦਾ ਟਾਈਮ ਦੇ ਦਿੱਤਾ ਜੀ।
10 ਵਜੇ ਤੁਹਾਨੂੰ ਕਿੰਨੇ ਟਾਈਮ ਦਿੱਤਾ ਸੀ?
ਲੋਕੀ ਇੰਨੇ ਕਲਪੇ ਹੋਏ ਆ ਕਿ ਪੁੱਛੋਗੇ ਨਾ, ਸਭ ਲੋਕੀ ਜਾ ਰਹੇ ਆ ਕਲਪ ਕੇ, ਜਿਹੜੇ 9 ਵਜੇ, 10 ਵਜੇ, 11 ਵਜੇ ਆਏ ਨੇ।
ਪਰ ਅੱਜ ਤੋਂ ਇਹਨਾਂ ਨੇ ਉਪਰਾਲਾ ਸ਼ੁਰੂ ਕਰ ਦਿੱਤਾ ਵਾ, ਅੱਜ ਤੋਂ ਬਾਅਦ।
ਬਾਅਦ ਚ ਜਦੋਂ ਆਉਂਗੇ ਪਤਾ ਲੱਗੇਗਾ। ਅੱਜ ਦਾ ਤੇ ਉਹੀ ਹੈ ਨਾ।
10 ਵਜੇ ਤੁਹਾਨੂੰ ਕਿੰਨੇ ਆਉਣ ਵਾਸਤੇ ਟਾਈਮ ਦਿੱਤਾ ਸੀ?
ਹੁਣ ਜਿਹੜਾ ਆਨਲਾਈਨ ਜਿਹੜਾ ਕੀਤਾ ਵਾ।
ਨਹੀਂ, ਆਨਲਾਈਨ ਤੁਹਾਨੂੰ ਕਿੰਨੇ ਕਿਹਾ ਸੀ?
ਸਵੇਰੇ ਆਓ।
ਇੱਧਰ ਦੇਖ ਕੇ, ਇੱਧਰ ਦੇਖ ਕੇ।
ਸਾਨੂੰ 9 ਹੁਣ ਦਾ ਵਸੀਕੇ ਸਾਡੇ ਨੇ ਦੱਸਿਆ ਜੀ, ਤੁਹਾਨੂੰ ਪਰਸੋਂ ਦਾ ਟਾਈਮ ਦਿੱਤਾ 9 ਤੋਂ 10 ਦਾ।
ਉਹਦੇ ਬਾਰੇ ਅਸੀਂ 11:30 ਵਜੇ ਆਏ ਹਾਂ, 12 ਵਜੇ, ਤੇ ਅਜੇ ਤੱਕ ਵੇਖ ਲਓ ਕੋਈ ਰਜਿਸਟਰੀ ਨਹੀਂ, ਕੋਈ ਗੱਲ ਨਹੀਂ। ਇਹ ਵੀ ਕਹਿ ਦੇਣ ਕਿ ਕੱਲ੍ਹ ਕਰਾ ਲੈਣੀ ਹੈ, ਉਹ ਵੀ ਨਹੀਂ ਕਹਿੰਦੇ ਪਏ, ਲੋਕਾਂ ਨੂੰ ਖਰਾਬ ਹੀ ਕਰਦੇ ਪਏ।